ਅਮਰਨਾਥ ਯਾਤਰਾ ਦੇ ਮੱਦੇਨਜ਼ਰ ਪੰਜਾਬ ਪੁਲਿਸ ਦੇ ਵੱਲੋਂ ਸੁਰੱਖਿਆ ਪ੍ਰਬੰਧ ਪੂਰੇ ਜ਼ੋਰਾਂ ਤੇ ਨੇ ਤੇ ਐਸਐਸਪੀ ਪਠਾਨਕੋਟ ਖੁਦ ਮੈਦਾਨ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਵੱਖ-ਵੱਖ ਥਾਵਾਂ ਉੱਤੇ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਬੱਸ ਅੱਡਾ ਤੇ ਨੇੜਲੇ ਹੋਟਲਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਕਿਉਂਕਿ ਇੱਥੇ ਬਾਹਰੀ ਸੂਬਿਆਂ ਤੋਂ ਆਉਣ ਵਾਲੇ ਲੋਕ ਵਧੇਰੇ ਹੁੰਦੇ ਨੇ।
ਪਹੁੰਚੇ ਹੋ, ਹਦਾਇਤਾਂ ਜਾਰੀ ਕੀਤੀਆਂ, ਇਸ ਚੀਜ਼ ਨੂੰ ਲੈ ਕੇ ਜਿਹੜਾ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ?
ਦੇਖੋ, ਪਠਾਨਕੋਟ ਸ਼ਹਿਰ ਤੇ ਦੇ ਆਸ-ਪਾਸ ਕਾਫੀ ਸਾਰੇ ਸਾਡੇ ਆਪਰੇਸ਼ਨ ਚੱਲ ਰਹੇ ਆ। ਪਠਾਨਕੋਟ ਬੱਸ ਸਟੈਂਡ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਆ, ਕਾਰਡਨ ਐਂਡ ਸਰਚ ਆਪਰੇਸ਼ਨ, ਉਹ ਇੱਕ ਉਹਦਾ ਹਿੱਸਾ ਆ। ਇਸ ਤੋਂ ਇਲਾਵਾ ਸਿਟੀ ਦੇ ਵਿੱਚ ਵੀ ਆਪਰੇਸ਼ਨ ਚੱਲ ਰਹੇ ਆ, ਸਿਟੀ ਦੇ ਅਰਾਊਂਡ ਵੀ ਆਪਰੇਸ਼ਨ ਚੱਲ ਰਹੇ, ਬਾਰਡਰ ਤੇ ਲੱਗ ਚੱਲ ਰਹੇ ਆ। ਸੋ ਅੱਜ ਹਰੇਕ ਜਗ੍ਹਾ ਦੇ ਉੱਤੇ, ਇਨਫੈਕਟ ਸਾਡਾ ਡੇਲੀ ਦਾ ਰੂਟੀਨ ਆ ਔਰ ਸਪੈਸ਼ਲੀ ਅੱਜ ਬੱਸ ਸਟੈਂਡ ਦਾ ਸੀਗਾ, ਕਿਉਂਕਿ ਬੱਸ ਸਟੈਂਡ ਦੇ ਵਿੱਚ ਕਈ ਤਰ੍ਹਾਂ ਦੇ ਐਲੀਮੈਂਟਸ ਇੱਥੇ ਆਉਂਦੇ ਆ ਔਰ ਉਹਨਾਂ ਨੂੰ ਚੈੱਕ ਕਰਨ ਲਈ, ਉਹਦੀ ਬੱਸ ਸਟੈਂਡ ਦੀ ਐਂਟੋ ਐਂਟੀ ਸੈਬੋਟੇਜ ਚੈੱਕ ਲਈ ਔਰ ਹੋਰ ਜਿਹੜੇ ਬੈਡ ਐਲੀਮੈਂਟਸ ਹੈਗੇ ਆ bus stand around bus stand, bus stand ਦੇ ਆਸ-ਪਾਸ ਕਾਫੀ ਲੌਜਸ, ਹੋਟਲਸ ਨੇ, ਪਾਰਕਿੰਗ ਸਪੇਸਿਸ ਹੈਗੀਆਂ, ਉਹਨਾਂ ਨੂੰ ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਆ ਕਾਫੀ ਡਿਟੇਲ ਦੇ ਵਿੱਚ ਕਰ ਰਹੇ ਆ। ਇਹਦੇ ਵਿੱਚ ਅਸੀਂ ਪੁਲਿਸ ਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਸਿਸਟਮ ਯੂਜ਼ ਕਰ ਰਹੇ ਹਾਂ ਤੇ ਗਵਰਨਮੈਂਟ ਆਫ ਇੰਡੀਆ ਦਾ ਵਾਹਨ ਵੀ ਯੂਜ਼ ਕਰ ਰਹੇ ਹਾਂ। ਸੋ ਸਾਡੇ ਕੋਲ ਜਿਹੜੇ ਕ੍ਰਿਮੀਨਲ